ਹੈਲੋ ਜੀ, ਸਭ ਨਾਲ ਪਹਿਲਾਂ ਰਾਮ ਰਾਮ ਜੀ ਔਰ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ, ਜੋ ਕਿ ਬਹੁਤ ਟਾਈਮ ਬਾਅਦ ਤੁਹਾਡੇ ਨਾਲ ਚੈਨਲ ਨਾਲ ਜੁੜ ਪਾਈ ਹਾਂ। ਐਂਡ ਕੱਲ੍ਹ ਦਾ ਵੀਡੀਓ ਤੁਸੀਂ ਦੇਖਿਆ ਹੋਵੇਗਾ, ਜਿਹੜਾ ਕਿ ਮੈਂ ਫੈਮਿਨਾ ਦਾ ਬਣਾਇਆ ਸੀ, ਮਤਲਬ ਵਿਦਿਆ ਦਾ। ਤੇ ਉਹਨੇ ਤੁਸੀਂ ਦੇਖਿਆ ਹੋਵੇਗਾ ਕਿਸ ਤਰ੍ਹਾਂ ਮਤਲਬ ਮਿੱਟੀ ਵਗੈਰਾ ਖਾ ਰਹੀ ਹੈ ਔਰ ਮਿੱਟੀ ਦੇ ਨਾਲ ਮਤਲਬ ਕਿਸ ਤਰ੍ਹਾਂ ਮਸਤੀ ਕਰ ਰਹੀ ਹੈ। ਤੇ ਉਹ ਥੋੜ੍ਹਾ ਤਬੀਅਤ ਹਜੇ ਵੀ 0-0 ਹੈ, ਕਿਉਂਕਿ ਹਜੇ ਪਲੱਸ ਨਹੀਂ ਹੋ ਪਾ ਰਿਹਾ। ਐਂਡ ਥੋੜ੍ਹਾ ਬਾਡੀ ਨੂੰ ਤੁਹਾਨੂੰ ਤਾਂ ਪਤਾ ਹੀ ਹੈ ਕਿ ਥੋੜ੍ਹਾ ਅੰਦਰ ਬਾਹਰ ਦੀ ਹਵਾ ਪੈਣ ਕਾਰਨ ਜਾਂ ਖਾਣ ਪੀਣ ਦੇ ਨਾਲ ਤੇ ਜਾਂ ਫਿਰ ਵੈਸੇ ਹੀ ਪਾਣੀ, ਹਵਾ, ਹਰ ਇੱਕ ਚੀਜ਼ ਦਾ ਫਰਕ ਪੈਂਦਾ ਕਿਤੇ ਨਾ ਕਿਤੇ, ਜਿਸ ਨਾਲ ਬਾਡੀ ਹਜੇ ਵੀ ਮੇਰਾ ਠੀਕ ਨਹੀਂ ਹੈ। ਔਰ ਤੁਸੀਂ ਦੇਖ ਰਹੇ ਹੋਵੋਗੇ ਮੇਰਾ ਫੇਸ, ਮੇਰੀ ਆਈਸ ਦੇਖ ਰਹੇ ਹੋਵੋਗੇ, ਹਜੇ ਵੀ ਵਿਚਾਰੇ ਲੱਥੇ ਪਏ ਨੇ ਬਿਲਕੁਲ, ਮਤਲਬ ਜਿਹਦੇ ਵਿੱਚ ਕਹਿੰਦੇ ਨੇ ਰੌਣਕ ਹੋਣਾ, ਰੌਣਕ ਨਹੀਂ ਆ ਰਹੀ। ਤੇ ਬਾਕੀ ਤੁਹਾਨੂੰ ਪਤਾ ਮੇਰਾ ਕੱਲ੍ਹ ਦਾ ਇੱਕ ਟਾਈਮ ਸੀ ਕਿ ਮੈਂ ਮਤਲਬ ਵੀਡੀਓਜ਼ ਲਾਈਵ ਆਵਾਂਗੀ ਤੇ ਲਾਈਵ ਵੀਡੀਓਜ਼ ਵਿੱਚ ਤੁਹਾਡੇ ਨਾਲ ਕਾਫੀ ਮਤਲਬ ਗੱਲਬਾਤ ਕਰਾਂਗੀ, ਪਰ ਉਹ ਮਤਲਬ ਵੀਡੀਓਜ਼ ਨੂੰ ਮੈਂ ਨਹੀਂ ਕਰ ਪਾਈ ਤੁਹਾਡੇ ਨਾਲ ਜਾਂ ਜੋੜ ਨਹੀਂ ਪਾਈ। ਤੇ ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੀ ਹੋਇਆ ਸੀ ਕਿ ਰਾਤੀ ਥੋੜ੍ਹਾ ਇੱਕ ਤੇ ਇਹਨਾਂ ਦੇ ਫਾਦਰ ਵੀ ਥੋੜ੍ਹਾ ਮਤਲਬ ਲੇਟ ਆਏ ਕਾਫੀ, ਤੇ ਇੱਕ ਲੇਟ ਹੋਣ ਕਾਰਨ ਵੀ ਤੇ ਇੱਕ ਥੋੜ੍ਹਾ ਜਿਹਾ ਲਾਈਟਿੰਗ, ਹਾਂ, ਘਰ ਦੀ ਲਾਈਟਿੰਗ ਹਲਕੀ ਹਲਕੀ ਜਿਸ ਤਰ੍ਹਾਂ ਮਤਲਬ ਕਲੋਨੀ ਦੀ ਜਾਂਦੀ ਆ ਜਾਂ ਆਉਂਦੀ ਆ, ਤੇ ਉਹਦੇ ਕਾਰਨ ਨੈਟਵਰਕ ਇਸ਼ੂ ਹੋ ਗਿਆ, ਜਿਸ ਕਾਰਨ ਮੈਂ ਵੀਡੀਓ ਸੋਚਿਆ ਕਿ ਲਾਈਵ ਦਾ ਮਤਲਬ ਨਹੀਂ ਹੋ ਪਾਏਗਾ ਸੀਨ, ਤੇ ਮੈਂ ਸੀਰੀਅਸਲੀ ਲਾਈਵ ਕੱਲ੍ਹ ਦਾ ਨਹੀਂ ਹੋ ਪਾਈ। ਔਰ ਬਾਅਦ ਵਿੱਚ ਦੇਖਿਆ ਜਾਵੇ ਤਾਂ ਅੱਜ ਸੋਚਿਆ ਸੀ ਮੈਂ ਲਾਈਵ ਹੁੰਦੀ ਹਾਂ, ਪਰ ਅੱਜ ਮੈਂ ਲਾਈਵ ਤਦ ਨਹੀਂ ਹੋ ਪਾਈ ਕਿਉਂਕਿ ਮਾਰਨਿੰਗ ਟਾਈਮ ਦੇ ਵਿੱਚ ਬਹੁਤ ਸਾਰੇ ਕੰਮ ਵਗੈਰਾ ਨਿਕਲੇ ਜਿਹੜੇ ਕਿ ਘਰ ਦੇ ਕਰਨੇ ਪੈਂਦੇ ਨੇ, ਕਲੀਨਿੰਗ ਹਾਊਸ ਜਾਂ ਕਲੋਥਿੰਗ ਵਾਸ਼ ਨੂੰ ਲੈ ਕੇ। ਤੇ ਹੁਣ ਵੀ ਥੋੜ੍ਹਾ ਵਿਦਿਆ ਸੋਇਆ ਹੋਇਆ ਸੀ ਤੇ ਮੈਂ ਸੋਚਿਆ ਚਲੋ ਯਸ, ਚਾਹ ਦਾ ਕੱਪ ਲੈ ਕੇ ਹਟੀ ਸੀ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਗੱਲਬਾਤ ਕਰ ਲੈਂਦੀ ਹਾਂ, ਗੱਲਬਾਤ ਨੂੰ ਸਾਂਝਾ ਕਰਦੇ ਹਾਂ, ਥੋੜ੍ਹਾ ਟਾਈਮ ਤੁਹਾਨੂੰ ਵੀ ਦਿੰਦੇ ਹਾਂ ਪਰਿਵਾਰ Facebook and YouTube my family ਨੂੰ। ਤੇ ਬਾਕੀ ਤੁਸੀਂ ਪਰਿਵਾਰ ਸਮੇਤ ਸਭ ਕਿਵੇਂ ਹੋ, ਮੈਨੂੰ ਇਸ ਬਾਰੇ ਜ਼ਰੂਰ ਦੱਸਣਾ। ਮੌਸਮ ਕਿੱਥੇ ਕਿੱਥੇ ਕਿਸ ਤਰ੍ਹਾਂ ਦਾ ਪ੍ਰਭਾਵ ਹੋਇਆ ਉਸ ਬਾਰੇ ਵੀ ਗੱਲ ਕਰਨਾ। ਔਰ ਹਜੇ ਤਾਂ ਫਿਲਹਾਲ ਦੀ ਘੜੀ ਮਾਰਨਿੰਗ ਟਾਈਮ ਤਾਂ ਮੌਸਮ ਫਿਰ ਵੀ ਠੀਕ ਸੀ ਕਾਫੀ, ਬਟ ਥੋੜ੍ਹਾ ਜਿਹਾ ਦੁਪਹਿਰਾਂ ਨੂੰ 12 ਵਜੇ ਤੋਂ ਬਾਅਦ ਫਿਰ ਉਹੀ ਨਾ ਹਵਾ ਹਵਾ ਇੱਕ ਹੀ ਬਰਾਬਰ ਹੈ। ਸੋ ਤੁਹਾਨੂੰ ਪਤਾ ਹੈ, ਮੈਨੂੰ ਨਾ ਥੋੜ੍ਹਾ ਕਾਫੀ ਟਾਈਮ ਤੋਂ ਲੱਗ ਰਿਹਾ ਕਿ ਜਿਵੇਂ ਨਾ ਮੈਂ ਮਤਲਬ ਕੁਛ ਵੀਡੀਓਸ ਅੱਛੀ ਤਰ੍ਹਾਂ ਡਾਲ ਨਹੀਂ ਪਾ ਰਹੀ, ਤੇ ਜ਼ਿਆਦਾਤਰ ਮੇਰਾ ਜਿਹੜਾ ਕਿ ਪਿਕਚਰ ਨੂੰ ਲੈ ਕੇ ਹੀ ਸੀਨ ਜ਼ਿਆਦਾ ਫੇਸਬੁੱਕ 'ਤੇ ਚੱਲ ਰਿਹਾ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਥੋੜ੍ਹਾ ਮੈਨੂੰ ਅੰਮ੍ਰਿਤਸਰ ਤੋਂ ਬਾਹਰ ਜਾਣਾ ਪਿਆ। ਮੈਕਸਿਮਮ ਸੈਟਰਡੇ ਦੇ ਟਾਈਮ 'ਤੇ ਅਸੀਂ ਜਾਂਦੇ ਹਾਂ ਐਂਡ ਸੰਡੇ ਨੂੰ ਅਸੀਂ ਵਾਪਸ ਆ ਜਾਂਦੇ ਹਾਂ। ਤੇ ਉਹਦੇ ਵਿੱਚ ਹੀ ਤੁਹਾਨੂੰ ਪਤਾ, 2 ਦਿਨ ਵੀ ਅਗਰ ਅਸੀਂ ਘਰੋਂ ਬਾਹਰ ਆਪਣੇ ਨਿਕਲ ਜਾਂਦੇ ਨਾ, ਤੇ ਕਿਤੇ ਨਾ ਕਿਤੇ ਜਿਹੜਾ ਉਹ ਆ ਨਾ ਆਪਣਾ ਟਾਈਮ ਪੀਰੀਅਡ ਦੇ ਹਿਸਾਬ ਨਾਲ ਚੱਲਣਾ ਜਾਂ ਰੂਟੀਨ ਹਿਸਾਬ ਚੱਲਣਾ, ਉਹ ਕਿਤੇ ਨਾ ਕਿਤੇ ਨਾ ਮਲਟੀਪਲਾਈ ਹੋ ਜਾਂਦਾ। ਤੇ ਉਸ ਕਾਰਨ ਵੀ ਥੋੜ੍ਹੀ ਜਿਹੀ ਸੈਟਿੰਗਸ ਬੈਠਣੀ ਮਤਲਬ ਮੁਸ਼ਕਿਲ ਹੋ ਜਾਂਦੀ ਹੈ। ਤੇ ਬਟ ਹੁਣ ਨਹੀਂ, ਠੀਕ ਹੈ, ਥੋੜ੍ਹਾ ਬਹੁਤਾ ਕਾਫੀ ਕੰਮ ਹੋਰ ਅੱਗੇ ਨਾਲੋਂ ਵੱਧ ਹੋ ਚੁੱਕਿਆ ਹੋਇਆ। ਤੇ ਹੁਣ ਕੋਸ਼ਿਸ਼ ਰਹੇਗੀ ਕਿ ਮੈਂ ਜਿੰਨਾ ਵੀ ਹੋ ਸਕੇ ਤੁਹਾਡੇ ਨਾਲ ਜੁੜਿਆ ਕਰਾਂ, ਤੁਹਾਡੇ ਨਾਲ ਗੱਲਬਾਤ ਕਰਿਆ ਕਰਾਂ, ਫੇਸਬੁੱਕ ਆਪਣਾ ਵੀਡੀਓਜ਼ ਵੱਧ ਤੋਂ ਵੱਧ ਤੁਹਾਡੇ ਨਾਲ ਸ਼ੇਅਰਸ ਕਰਿਆ ਕਰਾਂ। ਤੇ ਤੁਹਾਨੂੰ ਪਤਾ ਮੈਨੂੰ ਮੈਸੇਂਜਰ ਤੇ 1, 2, 3, 4, 5 ਤੋਂ ਕਾਫੀ ਪਲੱਸ ਪੰਜ ਲੋਕ ਨੇ ਜਿਹੜੇ ਕਿ ਮੈਨੂੰ ਕਹਿੰਦੇ ਕਿ ਮੈਮ, ਕਾਫੀ ਟਾਈਮ ਤੋਂ ਤੁਸੀਂ ਵੀਡੀਓਜ਼ ਨਹੀਂ ਡਾਲ ਰਹੇ, ਸਭ ਠੀਕ ਹੈ ਘਰ ਦੇ ਵਿੱਚ? ਤੇ ਉਹਨਾਂ ਨੂੰ ਮੈਂ ਦੱਸ ਦੇਵਾਂ, ਹਾਂਜੀ, ਬਿਲਕੁਲ ਸਭ ਠੀਕ ਹੈ, ਕੋਈ ਪ੍ਰੋਬਲਮ ਨਹੀਂ ਇਸ ਤਰ੍ਹਾਂ ਦੀ। ਬਸ ਥੋੜ੍ਹਾ ਮੈਂ ਹੀ ਆਪਣਾ ਆਊਟ ਆਫ ਸਿਟੀ ਬਾਹਰ ਗਈ ਹੋਈ ਸੀ ਤੇ ਮਤਲਬ ਉਹਦੇ ਕਾਰਨ ਜਿਹੜਾ ਕਿ ਮੈਂ ਪਿਕਚਰ ਨੂੰ ਡਾਲਣਾ ਜ਼ਰੂਰੀ ਸਮਝਿਆ ਉਸ ਟਾਈਮ ਲਈ। ਤੇ ਬਾਕੀ ਤੁਹਾਨੂੰ ਤਾਂ ਪਤਾ ਹੀ ਹੈ, ਨੈਟਵਰਕਸ ਇਸ਼ੂ ਅੱਜ ਕੱਲ੍ਹ ਘਰ ਦੇ ਵਿੱਚ ਵੀ ਹੋ ਜਾਂਦੇ ਨੇ ਜਾਂ ਬਾਹਰ ਜਾ ਕੇ ਵੀ ਹੋ ਜਾਂਦੇ ਨੇ, ਉਸ ਕਾਰਨ ਥੋੜ੍ਹਾ ਜਿਹਾ ਸੈਟਿੰਗਸ ਨਹੀਂ ਬੈਠ ਪਈ ਕਿਸੇ ਚੀਜ਼ ਨੂੰ ਵੀ ਲੈ ਕੇ। ਸੋ ਹੋਰ ਤੁਸੀਂ ਸੁਣਾਓ, ਸਭ ਕਿਵੇਂ ਹੋ? ਪਰਿਵਾਰ ਸਮੇਤ ਸਭ ਠੀਕ ਠਾਕ ਹੋ? ਵਧੀਆ ਹੋ? ਤੇ ਬਾਕੀ ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਮੈਂ ਨਾ ਦਿਲੋਂ ਤੁਹਾਡਾ thanks ਕਰਦੀ ਹਾਂ ਕਿ ਤੁਸੀਂ ਮੋਨਿਕਾ ਦੇ ਚੈਨਲ ਨੂੰ ਇੰਨਾ ਸਪੋਰਟ ਕਰ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ। ਆਪਣਾ ਤੁਸੀਂ ਪਿਆਰ ਸਪੋਰਟ ਇਸ ਤਰ੍ਹਾਂ ਹੀ ਚੈਨਲ ਨੂੰ ਕਰਦੇ ਰਹੋ ਤੇ ਵੱਧ ਤੋਂ ਵੱਧ ਇਸ ਤਰ੍ਹਾਂ ਹੀ ਤੁਸੀਂ ਸਪੋਰਟ ਦਿੰਦੇ ਰਹੋ, ਜਿਸ ਨਾਲ ਅੱਗੇ ਵੀ ਜਿਹੜਾ ਕਿ ਤੁਹਾਡਾ ਪਿਆਰ ਮੁਹੱਬਤ ਮਿਲਦਾ ਜਾਵੇ ਤੇ ਵੱਧ ਤੋਂ ਵੱਧ ਚੈਨਲ ਜਿਹੜਾ ਕਿ ਹੋਰ ਵੀ ਗਰੋ ਹੋਵੇ। ਬਾਕੀ ਮੇਰਾ YouTube ਦਾ ਪੇਜ ਵੀ ਸੇਮ Monika Dhawan Official ਹੈ। ਕੋਸ਼ਿਸ਼ ਕਰੋ ਕਿ ਉਸ ਚੈਨਲ ਨੂੰ ਵੀ ਸਬਸਕ੍ਰਾਈਬਸ ਕਰੋ ਤਾਂ ਕਿ ਉਹ ਵੀ ਚੈਨਲ ਜਿਸ ਤਰ੍ਹਾਂ ਫੇਸਬੁੱਕ ਵੱਲੋਂ ਤੁਸੀਂ ਪਿਆਰ ਮੁਹੱਬਤ ਸਪੋਰਟਸ ਦੇ ਰਹੇ ਹੋ ਐਂਡ YouTube my page ਨੂੰ ਵੀ ਸਪੋਰਟਸ ਮੁਹੱਬਤ ਪਿਆਰ ਦੇ ਸਕੋ। ਸੋ ਬਾਕੀ ਗੱਲਬਾਤ ਨਾਲ ਮੈਂ ਜੁੜਦੀ ਰਵਾਂਗੀ। ਅੱਜ ਥੋੜ੍ਹਾ ਜਿਹਾ ਮੈਂ ਲਾਈਵ ਜ਼ਰੂਰ ਹੋਵਾਂਗੀ। ਕੋਸ਼ਿਸ਼ ਮੇਰੀ ਰਹੇਗੀ ਪੂਰੀ 100% ਕਿ ਮੈਂ ਲਾਈਵ ਹੋਵਾਂ ਤੇ ਲਾਈਵ ਹੋ ਕੇ ਜਿਹੜੇ ਵੀ ਮੇਰੇ ਨਾਮ ਵਗੈਰਾ ਹੋਣਗੇ ਜਾਂ ਕੋਈ ਮੈਸੇਜ ਰਾਹੀਂ ਕੋਈ ਗੱਲਬਾਤ ਕਿਸੇ ਨੇ ਕਰਨੀ ਹੋਏਗੀ ਤੇ ਮੈਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੀ ਲਾਈਵ ਹੋ ਕੇ। ਐਂਡ ਅਗਰ ਸਮਾਂ ਲੱਗੇ ਤੁਹਾਡਾ ਵੀ ਤਾਂ ਤੁਸੀਂ ਮੇਰੇ ਲਾਈਵ ਚੈਨਲ ਦੇ ਵਿੱਚ ਆ ਸਕਦੇ ਹੋ ਤੇ ਜਿਹੜੀ ਵੀ ਗੱਲਬਾਤ ਤੁਹਾਡੀ ਮੇਰੇ ਪ੍ਰਤੀ ਕੁਝ ਵੀ ਹੈ, ਤੁਸੀਂ ਕਰ ਸਕਦੇ ਹੋ। ਸੋ ਬਾਕੀ ਗਲੇ ਦੇ ਵਿੱਚ ਬਹੁਤ ਦਰਦ ਹੈ ਔਰ ਦਰਦ ਵੀ ਕਿਸ ਤਰ੍ਹਾਂ ਦੀ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਬਾਹਰ ਦਾ ਖਾਣਾ ਵਗੈਰਾ ਹੁੰਦਾ ਵਾ ਔਰ ਘਿਓ ਵਗੈਰਾ ਹੋਰ ਹੀ ਤਰ੍ਹਾਂ ਦੇ ਉਹਨਾਂ ਨੇ ਤੜਕੇ ਲਗਾਏ ਹੁੰਦੇ ਆ, ਕਿੰਨੇ ਮਸਾਲੇ ਸੁੱਟੇ ਹੁੰਦੇ ਆ, ਉਹਦੇ ਕਾਰਨ ਹਜੇ ਵੀ ਜਿਹੜਾ ਇਹ ਚੀਜ਼ ਹੈ ਨਾ ਬਹੁਤ ਜ਼ਿਆਦਾ ਪੇਨ ਹੁੰਦੀ ਹੈ। ਮੈਂ ਦੋ ਤੋਂ ਤਿੰਨ ਵਾਰ ਅੱਜ ਚਾਹ ਵੀ ਅਗਰ ਲਿੱਤੀ ਹੈ ਤੇ ਨਮਕ ਪਾ ਕੇ ਲਿੱਤੀ ਹੈ, ਜਾਂ ਮੈਂ ਗਰਾਰੇ ਵੀ ਕੀਤੇ ਗਰਮ ਪਾਣੀ ਨਮਕ ਦੇ, ਤੇ ਹਜੇ ਵੀ ਕਿਤੇ ਨਾ ਕਿਤੇ ਇਸ ਜਗ੍ਹਾ 'ਤੇ ਬਹੁਤ ਦਰਦ ਹੁੰਦੀ ਹੈ। ਤੇ ਸੀਰੀਅਸਲੀ, ਕਿਉਂਕਿ ਜਿਹੜਾ ਇਨਸਾਨ ਥੋੜ੍ਹਾ ਨਾ ਗਿੱਝਿਆ ਹੋਵੇ, ਆਊਟ ਆਫ ਸਿਟੀ ਜਾ ਕੇ ਬਾਹਰ ਦਾ ਖਾਣਾ ਖਾਣਾ ਜਾਂ ਬਾਹਰ ਦਾ ਕੁਛ ਵੀ ਮਤਲਬ ਫੂਡ ਵਿੱਚ ਲੈ ਲੈਣਾ, ਤੇ ਉਹ ਕਿਤੇ ਨਾ ਕਿਤੇ ਉਹ ਨੁਕਸਾਨ ਕਰਦਾ। ਸ਼ਾਇਦ ਉਹਦੇ ਵਿੱਚ ਮੈਂ ਵੀ ਇੱਕ ਹੈਗੀ ਹਾਂ ਕਿ ਅਸੀਂ ਬਾਹਰ ਦੇ ਖਾਣੇ ਖਾ ਤੇ ਲੈਂਦੇ ਹਾਂ, ਬਾਅਦ ਵਿੱਚ ਸਾਨੂੰ ਪਤਾ ਲੱਗਦਾ ਕਿ ਉਹ ਕਿੰਨਾ ਸਾਡੇ ਤੰਗ ਕਰਦੇ ਨੇ ਸਾਨੂੰ ਤੇ ਕਿੰਨਾ ਮਤਲਬ ਸਾਡੇ ਲਈ ਖਰਾਬ ਨੇ। ਤੇ ਬਾਕੀ ਚਲੋ ਜੀ, ਜ਼ਿਆਦਾ ਗੱਲਬਾਤ ਮੈਂ ਨਹੀਂ ਕਰ ਪਾਵਾਂਗੀ ਤੁਹਾਡੇ ਨਾਲ। ਬਾਕੀ ਤੁਸੀਂ ਅਗਰ ਫੇਸਬੁੱਕ ਤੇ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤੇ ਤੁਸੀਂ ਜੁੜ ਸਕਦੇ ਹੋ। ਅੱਜ ਮੈਂ ਬਹੁਤ ਜਲਦੀ ਫੇਸਬੁੱਕ ਚੈਨਲ ਦੇ ਨਾਲ ਲਾਈਵ ਹੋਵਾਂਗੀ ਤੇ ਜਿਹੜਾ ਵੀ ਤੁਹਾਡਾ ਮੈਸੇਜ ਰਾਹੀਂ ਗੱਲਬਾਤ ਹੋਏਗੀ, ਉਹ ਮੈਂ ਕਰਦੀ ਰਵਾਂਗੀ। ਬਾਕੀ ਕਿਸੇ ਸ਼ਬਦਾਂ ਨੂੰ ਲੈ ਕੇ ਜਾਂ ਕਿਸੇ ਬੋਲਾਂ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਗਲਤੀ ਹੋਈ ਹੋਵੇ ਤਾਂ ਮੈਂ ਤੁਹਾਡੇ ਕੋਲੋਂ ਦਿਲੋਂ ਮਾਫੀ ਮੰਗਦੀ ਹਾਂ। So thank you so much. ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਆਪਣਾ ਚੈਨਲ ਨੂੰ ਹਮੇਸ਼ਾ ਪਿਆਰ ਮੁਹੱਬਤ ਸਪੋਰਟ ਕਰਦੇ ਰਹੋ। ਸੋ ਧੰਨਵਾਦ ਜੀ। Thank you so much, take care.